ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਚੰਡੀਗੜ੍ਹ, ਕਾਸਟ ਮਜਬੀ ਸਿੱਖ, ਕੱਦ ਪੰਜ ਫੁੱਟ ਦਸ ਇੰਚ, ਗੋਤ ਸਹੋਤਾ ਸੋਢੀ, ਪੜ੍ਹਾਈ Intermediate, diploma in computer application, ਭੈਣ ਭਰਾ ਦੋ ਨੇ। ਪਿਤਾ ਚਰਨਜੀਤ ਸਿੰਘ, Assistant Sub Inspector A S I, Chandigarh police, ਮਾਤਾ ਕਿਰਨ ਹਾਊਸਵਾਈਫ ਤੇ ਕੰਮ ਏ ਜੀ ਇਹਨਾਂ ਦਾ ਲੜਕਾ ਸਕੂਲ ਦੇ ਵਿੱਚ ਟੀਚਰ ਏ। ਵਧੀਆ ਘਰ ਤੇ ਆਮਦਨ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਜੋਬ ਕਰਦੀ ਜਾਂ ਘਰੇਲੂ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਦੇਵ ਸਿੰਘ, ਪਿਤਾ ਕਰਤਾਰ ਸਿੰਘ, ਪਤਾ ਨਵਾਂ ਸ਼ਹਿਰ, ਕਾਸਟ ਮਹਿਰਾ ਝੀਰ, ਗੋਤ ਟਾਂਕ, ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਪੰਤਾਲੀ ਸਾਲ। ਘਰ ਦੀ ਘਰਵਾਲੀ ਦੀ ਮੌਤ ਹੋਈ ਏ ਤੇ ਬੱਚਾ ਕੋਈ ਨਹੀਂ। ਭਰਾ ਇੱਕ ਏ, ਮੈਰਿਡ ਏ, ਭੈਣਾਂ ਦੋ ਨੇ, ਮੈਰਿਡ ਨੇ ਤੇ ਫੈਮਿਲੀ ਦੇ ਵਿੱਚ ਮਾਤਾ ਨੇ। ਪੜ੍ਹਾਈ ਸੱਤ ਪਾਸ ਤੇ ਕੰਮ ਏ ਜੀ ਇਹਨਾਂ ਦਾ ਵਾਟਰ ਸਪਲਾਈ ਦੇ ਵਿੱਚ ਨੌਕਰੀ ਕਰਦੇ ਆ। ਆਮਦਨ ਵੀਹ ਹਜ਼ਾਰ ਏ, ਸੱਤ ਮਰਲੇ ਆਪਣੇ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਵਿਧਵਾ, ਤਲਾਕਸ਼ੁਦਾ, ਬਿਨਾਂ ਬੱਚੇ ਦੇ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਦੀਪ ਸਿੰਘ, ਪਤਾ ਸਮਾਣਾ ਏਰੀਆ, ਕਾਸਟ ਜੱਟ ਸਿੱਖ, ਗੋਤ ਕਲੇਕਾ ਸਰਾਉ, ਉਮਰ ਗਿਆਰਾਂ ਗਿਆਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਦਸ inch, short time divorced, no child, ਪੜ੍ਹਾਈ graduation with math and English। ਭੈਣ ਭਰਾ ਮੈਰਿਡ ਨੇ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ Inspector at Excise and Customer Department, Centre Government, Patiala. ਦੋ ਏਕੜ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਜੱਟ ਸਿੱਖ, ਪਰਿਵਾਰ ਦੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਘਰੇਲੂ ਤੇ ਅਨਮੈਰਿਡ ਜਾਂ ਫਿਰ ਬਿਨਾਂ ਬੱਚੇ ਦੇ ਹੋਵੇ। ਸਮਾਣਾ, ਪਾਤੜਾਂ ਤੇ ਸੰਗਰੂਰ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਜਵੀਰ ਸਿੰਘ, ਪਤਾ ਹੁਸ਼ਿਆਰਪੁਰ, ਉਮਰ ਜੂਨ ਉੱਨੀ ਸੌ ਅਠਾਨਵੇਂ, ਕਾਸਟ ਰਾਮਦਾਸੀਆ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ BTech computer science software engineering, ਭੈਣਾਂ ਦੋ ਨੇ, ਮੈਰਿਡ ਨੇ। ਪਿਤਾ ਲਖਵੀਰ ਸਿੰਘ ਰਾਜੂ ਟੀਚਰ, ਮਾਤਾ ਹਾਊਸਵਾਈਫ ਨੇ ਰਤੂ। ਤੇ ਕੰਮ ਏ ਜੀ ਇਹਨਾਂ ਦਾ ਗੁੜਗਾਉਂ ਦੇ ਵਿੱਚ ਵਧੀਆ ਕੰਮਕਾਰ ਏ। ਤੇ ਪਰਿਵਾਰ ਦੀ ਮੰਗ ਏ ਕੁੜੀ ਨੇ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ, ਬੀਟੈਕ ਕਮਰਸ ਜਾਂ ਫਿਰ ਬੀਟੈਕ ਕਮਰਸ ਜੌਬ ਜਾਂ ਫਿਰ BEd PST PSTET clear ਜਾਂ ਬੈਂਕ ਦੇ ਵਿੱਚ ਨੌਕਰੀ ਕਰਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ ਸੰਧੂ, ਪਤਾ ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ, ਉਮਰ ਫਰਵਰੀ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਬੀਟੈਕ ਮਕੈਨੀਕਲ ਇੰਜੀਨੀਅਰਿੰਗ, ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ ਚਾਰ ਕਿੱਲੇ ਜ਼ਮੀਨ ਏ, quality engineering experience seven years, salary ਪਚੱਤਰ ਹਜ਼ਾਰ ਮੰਥ ਐਮਐਨਸੀ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ, ਬਰਾਬਰ ਦੀ, ਪੜ੍ਹੀ ਲਿਖੀ, ਖਾਨਦਾਨੀ ਹੋਵੇ ਤੇ ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੇ ਰਿਲੇਟਡ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਕੌਰ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ ਬਾਈ ਸਾਲ, ਕੱਦ ਪੰਜ ਫੁੱਟ, ਪੜ੍ਹਾਈ ਪਲੱਸ ਟੂ ਪਾਸ। ਤੇ ਪਰਿਵਾਰ ਦੀ ਮੰਗ ਹੈ ਜੀ ਕੋਰਟ ਮੈਰਿਜ ਕਰਨੀ ਇਹਨਾਂ ਨੇ, ਬੈਂਡ ਵਾਲੇ ਲੜਕੇ ਦੀ ਜ਼ਰੂਰਤ ਏ, ਖਰਚਾ ਅੱਧਾ ਕਰਨਾ, ਲੋਨ ਕਰਵਾ ਸਕੇ ਲੜਕਾ, ਲੜਕਾ ਪੰਜਾਬ ਤੋਂ ਹੋਵੇ, ਆਈਲੈਟਸ ਕੀਤੀ ਹੋਵੇ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਉਮਰ ਇਕੱਤੀ ਤਿੰਨ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਤਿੰਨ ਇੰਚ। ਕੰਮ ਏ ਜੀ ਇਹਨਾਂ ਦਾ ਆਸਟ੍ਰੇਲੀਆ ਸਟੱਡੀ ਵੀਜ਼ੇ ਤੇ ਆ ਲੜਕੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ।
ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੋਹਣ ਸਿੰਘ, ਪਤਾ ਲੁਧਿਆਣਾ, ਕਾਸਟ ਮਹਿਰਾ, ਗੋਤ ਲਮੇਸਰ, ਉਮਰ ਬਾਈ ਬਾਰਾਂ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਪਾਸ। ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸਵਾਈਫ ਨੇ ਜੀ। ਭਰਾ ਇੱਕ ਏ ਆਰਮੀ ਦੇ ਵਿੱਚ, ਭੈਣ ਇੱਕ ਏ ਮੈਰਿਡ ਨੇ। ਕੰਮ ਏ ਜੀ ਇਹਨਾਂ ਦੀ ਆਪਣੀ ਇਲੈਕਟ੍ਰੋਨਿਕ ਦੀ ਸ਼ਾਪ ਏ। ਮੁੰਡਾ ਨਸ਼ੇ ਤੋਂ ਰਹਿਤ ਏ। ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਘਰ ਸੰਭਾਲਣ ਵਾਲੀ ਲੜਕੀ ਦੀ ਜ਼ਰੂਰਤ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਸੰਤ ਪ੍ਰਕਾਸ਼ ਸਿੰਘ, ਸਨ of Iqbal Singh, ਦਾਦਾ ਨਾਇਬ ਸਿੰਘ, ਪਤਾ ਪਿੰਡ ਭੂੰਦੜ, ਜ਼ਿਲ੍ਹਾ ਗਿੱਦੜਬਾਹਾ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਏ ਪਾਸ ਤੇ ਕੰਮ ਏ ਜੀ ਇਹਨਾਂ ਦਾ ਸੋਲਾਂ ਕਿੱਲੇ ਜ਼ਮੀਨ ਏ, ਵਧੀਆ ਖੇਤੀਬਾੜੀ ਦਾ ਕੰਮ ਏ। ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਪਤਾ ਲੰਡਨ ਓਨਟਾਰੀਓ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਤੇਤੀ ਸਾਲ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ graduation P U Chandigarh, two years business course। ਭੈਣ ਇੱਕ ਮੈਰਿਡ ਏ ਜੀ ਤੇ ਕੰਮ ਏ ਇਹਨਾਂ ਦਾ ਮੈਨੇਜਰ ਰੈਸਟੋਰੈਂਟ। ਪਰਿਵਾਰ ਦੀ ਮੰਗ ਏ ਜੀ ਲੜਕਾ ਕੈਨੇਡਾ ਦੇ ਵਿੱਚ ਸੈਟਲ ਹੋਵੇ, ਕੈਨੇਡੀਅਨ ਸਿਟੀਜ਼ਨ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰੋੜਾ ਸਮਾਰਟ ਗਰਲ, ਪਤਾ ਲੁਧਿਆਣਾ, ਉਮਰ ਉੱਨੀ ਸੌ ਸਤਾਸੀ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ B S C I T, short time divorced, no child। ਭਰਾ ਇੱਕ ਏ ਜੀ, ਮੈਰਿਡ ਏ ਤੇ ਪ੍ਰਾਈਵੇਟ ਨੌਕਰੀ ਕਰਦੇ ਆ। ਪਿਤਾ ਬਿਜ਼ਨਸਮੈਨ ਨੇ ਤੇ ਮਾਤਾ ਹਾਊਸਵਾਈਫ ਨੇ ਜੀ। ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਸੁਨੱਖਾ ਤੇ ਵੈਸ਼ਨੋ ਹੋਵੇ, ਪੰਜਾਬ ਤੋਂ ਹੋਵੇ। ਐਸਸੀ ਕਾਸਟ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਪਤਾ ਜ਼ਿਲ੍ਹਾ ਫਰੀਦਕੋਟ, ਕਾਸਟ ਹਿੰਦੂ ਅਰੋੜਾ, ਉਮਰ ਬਾਰਾਂ ਨਵੰਬਰ ਉੱਨੀ ਸੌ ਨੱਬੇ, ਜਨਮ ਟਾਈਮ ਚਾਰ ਏ ਐਮ, ਜਨਮ ਸਥਾਨ ਅਮਰਕੋਟ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਬੀਟੈਕ, ਭੈਣ ਇੱਕ ਅਨਮੈਰਿਡ, ਪਿਤਾ ਬਿਜ਼ਨਸਮੈਨ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ job software engineering, Chandigarh, Infosys company, annual package ਚੌਵੀ ਪਲੱਸ ਐਲ ਪੀ ਏ। ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਤੇ ਕੈਨੇਡਾ ਪੀਆਰ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਹਿੰਦੂ ਅਰੋੜਾ ਖੱਤਰੀ ਕਾਸਟ, ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਜੀਤ ਸਿੰਘ, ਪਤਾ ਜ਼ਿਲ੍ਹਾ ਜਲੰਧਰ, ਕਾਸਟ ਕੰਬੋਜ, ਗੋਤ ਥਿੰਦ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਅੰਡਰ ਮੈਟ੍ਰਿਕਸ, ਭੈਣ ਨੋ, ਭਰਾ ਇੱਕ, ਮੈਰਿਡ ਦੁਬਈ। ਕੰਮ ਏ ਜੀ ਇਹਨਾਂ ਦਾ ਲੜਕਾ ਯੂਕੇ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਆਈਲੈਟਸ ਪਾਸ ਲੜਕੀ ਦੀ ਜ਼ਰੂਰਤ ਏ, ਅੱਧਾ ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ ਕੌਰ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਏ ਜੀ ਲੜਕੀ ਕੈਨੇਡਾ ਪੀਆਰ ਨਰਸ ਤੇ ਪਰਿਵਾਰ ਦੀ ਮੰਗ ਏ well educated and family oriented। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਐਸਸੀ, ਉਮਰ ਉੱਨੀ ਸੌ ਇਕਿਆਸੀ, ਪੜ੍ਹਾਈ ਬੀਏ, ਬੀਐਡ, ਐਮਸੀਏ ਕੰਪਿਊਟਰ, ਲੜਕੀ ਵਿਡੋ, ਇੱਕ ਲੜਕਾ ਗਿਆਰਾਂ ਸਾਲ ਦਾ, ਭੈਣ ਇੱਕ ਏ ਮੈਰਿਡ ਏ, ਭਰਾ ਇੱਕ ਮੈਰਿਡ, ਪਿਤਾ ਸ਼ਾਪਕੀਪਰ ਨੇ ਤੇ ਮਾਤਾ ਹਾਊਸਵਾਈਫ ਨੇ। ਤੇ ਪਰਿਵਾਰ ਦੀ ਮੰਗ ਹੈ ਜੇ ਲੜਕਾ ਐਸਸੀ ਕਾਸਟ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਕੋਟਕਪੂਰਾ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਦੋ, ਕੰਮ ਏ ਜੀ ਕੁੜੀ ਕੈਨੇਡਾ ਪੀਆਰ ਏ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਏ, ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਲੱਗਿਆ ਹੋਇਆ। ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਤੇ ਨਸ਼ੇ ਤੋਂ ਰਹਿਤ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ, ਕੈਨੇਡਾ ਦੇ ਵਿੱਚ ਸੈਟਲ ਹੋਵੇ, ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖੰਨਾ, ਕਾਸਟ ਜੱਟ ਸਿੱਖ, ਗੋਤ ਭੱਟੀ ਪੂਨੀਆ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਡਾਕਟਰ ਬੀਡੀਐਸ, ਭਰਾ ਇੱਕ ਸਟੱਡੀ ਇਨ ਆਸਟ੍ਰੇਲੀਆ, ਪਿਤਾ ਐਗਰੀਕਲਚਰ ਬਿਜ਼ਨਸ ਤੇ ਮਾਤਾ ਹਾਊਸਵਾਈਫ ਨੇ, ਸਿੱਖ ਫੈਮਿਲੀ। ਤੇ ਪਰਿਵਾਰ ਦੀ ਮੰਗ ਹੈ ਜੀ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਫਿਰ doctor from Punjab same caste ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਪੈਂਤੀ ਸਾਲ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਐਮਸੀਏ ਪੋਸਟ ਗ੍ਰੈਜੂਏਸ਼ਨ, ਭਰਾ ਇੱਕ ਮੈਰਿਡ ਕੈਨੇਡਾ ਸੈਟਲ, ਪਿਤਾ ਪੰਜਾਬ ਪੁਲਿਸ ਤੋਂ ਰਿਟਾਇਰ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਮੁੰਡੇ ਨੇ ਗ੍ਰੈਜੂਏਟ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਵੈਸ਼ਨੋ ਪਰਿਵਾਰ ਤੋਂ ਹੋਵੇ, ਨਸ਼ਾ ਰਹਿਤ ਤੇ ਵਧੀਆ ਪਰਿਵਾਰ ਹੋਵੇ, ਨੌਕਰੀ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਕੈਨੇਡਾ ਵਾਲੇ ਲੜਕੇ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਲੁਧਿਆਣਾ, ਕਾਸਟ ਐਸਸੀ ਰਵਿਦਾਸੀਏ ਸਿੱਖ, ਉਮਰ ਦਸ ਮਾਰਚ ਉੱਨੀ ਸੌ ਛਿਆਨਵੇਂ, ਜਨਮ ਸਥਾਨ ਲੁਧਿਆਣਾ, ਕੱਦ ਪੰਜ ਫੁੱਟ, ਪੜ੍ਹਾਈ ਬੀਏ ਐਲਐਲਬੀ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਹੈ ਜੀ। ਕੰਮ ਹੈ ਜੀ ਇਹਨਾਂ ਦਾ ਐਡਵੋਕੇਟ ਡਿਸਟ੍ਰਿਕਟ ਕੋਰਟ ਲੁਧਿਆਣਾ ਤੇ ਪਰਿਵਾਰ ਦੀ ਮੰਗ ਹੈ ਜੀ ਇਹਨਾਂ ਨੂੰ ਲੁਧਿਆਣੇ ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ, ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਐਸਸੀ, ਉਮਰ ਉੱਨੀ ਸੌ ਪਚਾਨਵੇਂ, ਟਾਈਮਿੰਗ ਪੀਐਸਟੀ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਕੰਪਿਊਟਰ ਪ੍ਰੋਗਰਾਮਿੰਗ, ਭਰਾ ਇੱਕ ਯੂ ਐਸ ਏ, ਮਾਤਾ ਪਿਤਾ ਗੈਸ ਸਟੇਸ਼ਨ ਬਿਜ਼ਨਸ ਤੇ ਕੰਮ ਹੈ ਜੀ ਇਹਨਾਂ ਦਾ I T network admin, Vancouver Canada P R.
ਪਰਿਵਾਰ ਦੀ ਮੰਗ ਹੈ ਜੀ ਲੜਕਾ ਪੜ੍ਹਿਆ ਲਿਖਿਆ ਹੋਵੇ, ਐਸਸੀ ਕਾਸਟ ਦਾ ਹੋਵੇ, ਕੱਦ ਪੰਜ ਫੁੱਟ ਦਸ ਇੰਚ ਤੋਂ ਉੱਪਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੱਟ ਸਿੱਖ, ਉਮਰ ਬਾਰਾਂ ਤਿੰਨ ਉੱਨੀ ਸੌ ਅਠਾਸੀ। ਲੜਕੀ ਦੇ ਲਈ ਲੜਕੇ ਦੀ ਜ਼ਰੂਰਤ ਹੈ ਜੋ ਲੜਕੀ ਦੇ ਸਕੇ ਭਰਾ, ਉਮਰ ਉਨੱਤੀ ਦਸ ਉੱਨੀ ਸੌ ਉਣਾਨਵੇਂ ਨੂੰ ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਣ। ਲੜਕਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਦੇ ਵਿੱਚ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।